ਅੱਜ ਆਪਾਂ ਗੱਲ ਕਰਾਂਗੇ ਕਿ ਬਾਹਰ ਆ ਕੇ ਲੋਕ ਬਦਲ ਜਾਂਦੇ ਨੇ, ਇਸ ਵਿੱਚ ਕਿੰਨੀ ਸੱਚਾਈ ਆ ਤੇ ਲੋਕ ਕਿਉਂ ਬਦਲਦੇ ਨੇ। ਇੱਥੇ ਆਉਂਦਿਆਂ ਜਦੋਂ ਹਰ ਇੱਕ ਛੋਟੀ ਛੋਟੀ ਚੀਜ਼ ਦੀ ਜ਼ਿੰਮੇਵਾਰੀ ਆਪਣੇ ਸਿਰ ਤੇ ਪੈ ਜਾਂਦੀ ਹੈ, ਤਾਂ ਉਸ ਦਾ ਸੁਭਾਅ ਤੇ ਵੀ ਕਾਫੀ ਅਸਰ ਪੈਂਦਾ ਹੈ। ਜਦੋਂ ਆਪਾਂ ਆਪਣੇ ਖਰਚੇ ਆਪ ਚੁੱਕਣਾ ਸ਼ੁਰੂ ਕਰਦੇ ਹਾਂ, ਤਾਂ ਸਾਡਾ ਸਰਵਾਈਵਰ ਮੋਡ ਔਨ ਹੋ ਜਾਂਦਾ ਹੈ, ਜਿਸ ਤੋਂ ਬਾਅਦ ਅਸੀਂ ਹਰ ਇੱਕ ਚੀਜ਼ ਦਾ ਹਿਸਾਬ ਕਿਤਾਬ ਰੱਖਣਾ ਸ਼ੁਰੂ ਕਰ ਦਿੰਦੇ ਹਾਂ ਤੇ ਜੋ ਇੱਦਾਂ ਨਹੀਂ ਕਰਦਾ, ਉਸ ਨੂੰ ਇਹਦਾ ਅੱਗੇ ਜਾ ਕੇ ਬਹੁਤ ਮਾੜਾ ਰਿਜ਼ਲਟ ਮਿਲਦਾ ਹੈ। ਆਪਣੇ ਬਿਲਸ ਹੋ ਗਏ, ਗਰੋਸਰੀ ਹੋ ਗਈ, ਪਰਸਨਲ ਐਕਸਪੈਂਸਿਸ ਹੋ ਗਏ ਜਾਂ ਆਪਣਾ ਆਉਣ ਜਾਣ ਦਾ ਖਰਚਾ ਹੋ ਗਿਆ, ਸਭ ਆਪ ਕਰਨਾ ਪੈਂਦਾ ਹੈ, ਜਿਹੜਾ ਸ਼ੁਰੂਆਤ 'ਚ ਕਾਫੀ ਔਖਾ ਲੱਗਦਾ ਹੈ, ਜਿਸ ਕਰਕੇ ਆਪਾਂ ਰੂਡ ਨਹੀਂ, ਫੋਕਸਡ ਹੋ ਜਾਂਦੇ ਹਾਂ ਤੇ ਨਾ ਚਾਹੁੰਦਿਆਂ ਹੋਇਆਂ ਵੀ ਹਰ ਕਿਸੇ ਨੂੰ ਹਰ ਗੱਲ ਤੇ ਹਾਂ ਕਹਿਣਾ ਛੱਡ ਦਿੰਦੇ ਹਾਂ, ਜੋ ਕਈ ਲੋਕਾਂ ਨੂੰ ਰੂਡ ਲੱਗਦਾ ਹੈ, ਪਰ ਇਹ ਚੀਜ਼ ਰੂਡ ਨਹੀਂ ਹੁੰਦੀ। ਉਸ ਤੋਂ ਬਾਅਦ ਟਾਈਮ ਜਿਹੜਾ ਹੈ, ਟਾਈਮ ਬਿਕਮਜ਼ ਮਨੀ, ਪੈਸੇ ਦੇ ਬਰਾਬਰ ਹੋ ਜਾਂਦਾ ਹੈ ਟਾਈਮ। ਕੁਝ ਸਪੈਸ਼ਲ ਓਕੇਜ਼ਨਸ ਨੂੰ ਛੱਡ ਕੇ ਆਪਾਂ ਮੋਸਟਲੀ ਅੰਦਰ ਬਾਹਰ ਜਾਣਾ ਬੰਦ ਕਰ ਦਿੰਦੇ ਹਾਂ। ਸਕੈਜੂਲ ਪੂਰਾ ਬਿਜ਼ੀ ਹੋ ਜਾਂਦਾ ਇੱਥੇ। ਇੰਡੀਆ 'ਚ ਟਾਈਮ ਥੋੜ੍ਹਾ ਫਲੈਕਸੀਬਲ ਲੱਗਦਾ ਹੈ, ਪਰ ਇੱਥੇ ਟਾਈਮ ਇਕੁਅਲਸ ਟੂ ਮਨੀ ਹੋ ਜਾਂਦਾ ਹੈ, ਜਿਸ ਤੋਂ ਬਾਅਦ ਆਪਾਂ ਫਾਲਤੂ 'ਚ ਕਿਸੇ ਨਾਲ ਬਾਹਰ ਜਾਣਾ ਅਵੋਇਡ ਕਰਨ ਲੱਗ ਪੈਂਦੇ ਹਾਂ, ਜਿਸ ਨੂੰ ਲੋਕ ਐਟੀਟਿਊਡ ਕਹਿ ਦਿੰਦੇ ਨੇ, ਜੋ ਕਿ ਅਸਲ 'ਚ ਐਟੀਟਿਊਡ ਨਹੀਂ ਹੁੰਦਾ, ਸਕੈਜੂਅਲ ਪਲੈਨਿੰਗ ਹੁੰਦੀ ਹੈ। ਉਸ ਤੋਂ ਬਾਅਦ ਕਲਚਰ ਸ਼ਿਫਟ। ਕੈਨੇਡਾ ਆ ਕੇ ਜੋ ਇੱਕ ਇੰਪੋਰਟੈਂਟ ਚੀਜ਼ ਆਪਾਂ ਨੂੰ ਜਲਦ ਤੋਂ ਜਲਦ ਸਮਝ ਲੈਣੀ ਚਾਹੀਦੀ ਹੈ, ਉਹ ਹੈ ਪਰਸਨਲ ਸਪੇਸ, ਜਿਹੜੀ ਇੱਥੇ ਹਰ ਇੱਕ ਲਈ ਬਹੁਤ ਇੰਪੋਰਟੈਂਟ ਆ। ਜਦੋਂ ਆਪਾਂ ਨਵੇਂ-ਨਵੇਂ ਇੱਥੇ ਮੂਵ ਹੁੰਦੇ ਹਾਂ, ਤਾਂ ਸਾਨੂੰ ਇਸ ਚੀਜ਼ ਦਾ ਜ਼ਿਆਦਾ ਸਮਝ ਨਹੀਂ ਹੁੰਦੀ, ਪਰ ਹੌਲੀ-ਹੌਲੀ ਇਸ ਗੱਲ ਦਾ ਅਹਿਸਾਸ ਹੋਣ ਲੱਗ ਪੈਂਦਾ ਹੈ ਕਿ ਇੱਥੇ ਇੱਕ ਦੂਜੇ ਨੂੰ ਪਰਸਨਲ ਸਪੇਸ ਦੇਣੀ ਪੈਂਦੀ ਹੈ। ਇੱਥੇ ਆਪਾਂ ਇੱਕ ਦੂਜੇ ਦੀ ਲਾਈਫ 'ਚ ਇੰਟਰਫੇਅਰ ਨਹੀਂ ਕਰ ਸਕਦੇ ਤੇ ਨਾ ਹੀ ਇਹ ਕਿਸੇ ਨੂੰ ਪਸੰਦ ਆ। ਇੰਡੀਆ ਵੀ ਇਹ ਚੀਜ਼ ਕਿਸੇ ਨੂੰ ਪਸੰਦ ਨਹੀਂ ਆ, ਪਰ ਲੋਕ ਇੱਕ ਦੂਜੇ ਨੂੰ ਮਨ੍ਹਾ ਨਹੀਂ ਕਰਦੇ ਤਾਂ ਕਿ ਅਗਲਾ ਬੰਦਾ ਗੁੱਸਾ ਨਾ ਕਰੇ। ਇੱਥੇ ਲੋਕਾਂ ਕੋਲ ਇੰਨਾ ਟਾਈਮ ਹੈ ਨਹੀਂ ਆ ਇਹ ਸੋਚਣ ਦਾ ਕਿ ਅਗਲਾ ਬੰਦਾ ਉਸ ਦਾ ਗੁੱਸਾ ਕਰਦਾ ਹੈ ਜਾਂ ਰਾਜੀ ਮੰਨਦਾ ਹੈ। ਸੋ ਪਰਸਨਲ ਸਪੇਸ ਬਹੁਤ ਜ਼ਰੂਰੀ ਆ ਹਰ ਇੱਕ ਲਈ, ਸਾਡੇ ਲਈ ਵੀ। ਉਸ ਤੋਂ ਬਾਅਦ ਇੱਥੋਂ ਦਾ ਕਲਚਰ ਅਡੈਪਟ ਕਰਨ 'ਚ ਨਵੇਂ ਬੰਦੇ ਨੂੰ ਥੋੜ੍ਹਾ ਜਿਹਾ ਟਾਈਮ ਜ਼ਰੂਰ ਲੱਗਦਾ ਹੈ। ਸਾਡੀ ਬਹਿਣੀ ਖਲੋਣੀ 'ਚ ਡਿਫਰੈਂਸ ਆ ਜਾਂਦਾ ਹੈ। ਆਪਾਂ ਜਿਵੇਂ ਇੰਡੀਆ ਹੁੰਦੇ ਸੀ, ਉਹਦੇ ਨਾਲੋਂ ਥੋੜ੍ਹੇ ਜਿਹੇ ਪੋਲਾਈਟ ਹੋ ਜਾਂਦੇ ਹਾਂ ਜਾਂ ਕਾਫੀ ਪੋਲਾਈਟ ਹੋ ਜਾਂਦੇ ਹਾਂ, ਹਰ ਇੱਕ ਨਾਲ ਹੱਸ ਕੇ ਗੱਲ ਕਰਦੇ ਹਾਂ। ਕਾਫੀ ਲੋਕ ਨੇ ਜੋ ਇਸ ਚੀਜ਼ ਨੂੰ ਜਲਦੀ ਅਡੈਪਟ ਨਹੀਂ ਕਰ ਪਾਉਂਦੇ, ਪਰ ਇਵੈਂਚੁਅਲੀ ਇੱਥੇ ਕੁਝ ਸਾਲ ਬਿਤਾਉਣ ਤੋਂ ਬਾਅਦ ਉਹਨਾਂ ਨੂੰ ਵੀ ਇਹ ਚੀਜ਼ ਦੀ ਆਦਤ ਹੋ ਜਾਂਦੀ ਹੈ। ਸਾਡੀ ਡਰੈਸਿੰਗ ਸੈਂਸ ਚੇਂਜ ਹੋ ਜਾਂਦੀ ਹੈ ਤੇ ਸਾਡੀ ਥਿੰਕਿੰਗ 'ਚ ਵੀ ਥੋੜ੍ਹਾ ਜਿਹਾ ਫਰਕ ਪੈਂਦਾ ਹੈ। ਇਹ ਵੀ ਇੱਕ ਕਾਰਨ ਹੈ ਕਿ ਆਪਾਂ ਨਿਊ ਕਮਰਸ ਨੂੰ ਦੇਖਦੇ ਹੀ ਪਛਾਣ ਜਾਂਦੇ ਹਾਂ, ਕਿਉਂਕਿ ਉਹਨਾਂ ਦਾ ਐਟੀਟਿਊਡ ਤੇ ਬੋਡੀ ਲੈਂਗੁਏਜ ਇੱਧਰ ਦੇ ਕਲਚਰ ਨਾਲ ਮੈਚ ਨਹੀਂ ਹੋ ਰਹੀ ਹੁੰਦੀ, ਜਿਸ ਨੂੰ ਦੇਖਦੇ ਪਤਾ ਲੱਗ ਜਾਂਦਾ ਹੈ ਕਿ ਇਹ ਬੰਦਾ ਨਵਾਂ-ਨਵਾਂ ਆਇਆ ਹੈ, ਜਿਸ ਵਿੱਚ ਕੋਈ ਬੁਰੀ ਗੱਲ ਨਹੀਂ, ਹੌਲੀ-ਹੌਲੀ ਉਹ ਵੀ ਸਭ ਕੁਝ ਸਿੱਖ ਜਾਂਦੇ ਨੇ। ਇਸ ਤੋਂ ਬਾਅਦ ਐਕਸਪੈਂਸਿਸ। ਇੱਥੇ ਖਰਚਾ ਪਾਣੀ ਆਪ ਦੇਖਣਾ ਸਾਰਿਆਂ ਨਾਲੋਂ ਵੱਡੀ ਜ਼ਿੰਮੇਵਾਰੀ ਹੁੰਦੀ ਹੈ, ਕਿਉਂਕਿ ਇੱਥੇ ਸਾਨੂੰ ਫਾਲਤੂ ਖਰਚਾ ਕਰਨ ਤੋਂ ਰੋਕਣ ਵਾਲਾ ਕੋਈ ਨਹੀਂ ਹੁੰਦਾ। ਆਪਾਂ ਆਪ ਹੀ ਆਪਣੇ ਪੈਸੇ ਦਾ ਹਿਸਾਬ ਕਿਤਾਬ ਰੱਖਦੇ ਹਾਂ ਤੇ ਸਾਨੂੰ ਰੱਖਣਾ ਵੀ ਪੈਂਦਾ ਹੈ। ਇਸ ਦੇ ਨਾਲ ਹੀ ਮੋਸਟਲੀ ਲੋਕ ਬੈਕ ਹੋਮ ਵੀ ਪੈਸੇ ਭੇਜਦੇ ਨੇ, ਜਿਸ ਕਰਕੇ ਸ਼ੁਰੂਆਤੀ ਦਿਨਾਂ 'ਚ ਉਹਨਾਂ ਦਾ ਹੱਥ ਥੋੜ੍ਹਾ ਤੰਗ ਰਹਿੰਦਾ ਹੈ। ਕਾਫੀ ਸਰਫੇ ਨਾਲ ਪੈਸੇ ਖਰਚਣੇ ਪੈਂਦੇ ਨੇ। ਕਈ ਵਾਰ ਤਾਂ ਆਪਣੇ ਸ਼ੌਂਕ ਵੀ ਮਾਰਨੇ ਪੈਂਦੇ ਨੇ ਤੇ ਕਈ ਵਾਰ ਆਪਣੇ ਸ਼ੌਂਕ ਪੂਰੇ ਕਰਨ ਲਈ ਡਬਲ ਸ਼ਿਫਟਾਂ ਵੀ ਲਾਉਣੀਆਂ ਪੈਂਦੀਆਂ ਨੇ। ਇਸ ਤੋਂ ਬਾਅਦ ਜਿਨ੍ਹਾਂ ਦੇ ਫੈਮਲੀਜ਼ ਜਾਂ ਰਿਸ਼ਤੇਦਾਰ ਇੱਥੇ ਹੁੰਦੇ ਨੇ, ਉਹਨਾਂ ਨੂੰ ਥੋੜ੍ਹੀ ਬਹੁਤ ਹੈਲਪ ਹੋ ਜਾਂਦੀ ਹੈ, ਪਰ ਜੋ ਲੋਕ ਇਕੱਲੇ ਆਏ ਹੁੰਦੇ ਨੇ, ਜਿਨ੍ਹਾਂ ਦਾ ਇੱਥੇ ਕੋਈ ਨਹੀਂ ਹੁੰਦਾ, ਉਹਨਾਂ ਨੂੰ ਲੋਨਲੀਨੈਸ ਯਾਨੀ ਇਕੱਲੇਪਨ ਦਾ ਵੀ ਕਾਫੀ ਸਾਹਮਣਾ ਕਰਨਾ ਪੈਂਦਾ ਹੈ। ਈਵਨ ਜੇ ਆਪਾਂ ਦੋਸਤਾਂ ਨਾਲ ਰਹਿੰਦੇ ਹਾਂ, ਤਾਂ ਵੀ ਲੋਨਲੀਨੈਸ ਇੰਨੀ ਫੀਲ ਨਹੀਂ ਹੁੰਦੀ, ਪਰ ਕਾਲਜ ਤੋਂ ਬਾਅਦ ਹਰ ਇੱਕ ਬੰਦਾ ਵੱਖ-ਵੱਖ ਹੋ ਜਾਂਦਾ ਹੈ, ਜਿਸ ਤੋਂ ਬਾਅਦ ਕਦੇ ਨਾ ਕਦੇ ਸਾਨੂੰ ਵੱਖਰੇ ਰਹਿਣਾ ਹੀ ਪੈਂਦਾ ਹੈ, ਜਿਸ ਨਾਲ ਸਾਨੂੰ ਇਕੱਲਾਪਨ ਮਹਿਸੂਸ ਹੁੰਦਾ ਹੈ ਇੱਕ ਟਾਈਮ ਤੇ ਜ਼ਰੂਰ। ਇਸ ਦੇ ਨਾਲ ਹੀ ਨਾਲ ਫੈਸਟੀਵਲਸ ਜਿਹੜੇ ਨੇ, ਆਪਾਂ ਇੰਡੀਆ ਵਾਂਗੂ ਸੈਲੀਬ੍ਰੇਟ ਨਹੀਂ ਕਰ ਸਕਦੇ। ਇਸ ਦਾ ਵੱਡਾ ਕਾਰਨ ਇਹ ਹੁੰਦਾ ਹੈ ਕਿ ਸਾਡੀ ਫੈਮਲੀਜ਼ ਜਾਂ ਸਾਡੇ ਰਿਸ਼ਤੇਦਾਰ ਨਾਲ ਨਹੀਂ ਹੁੰਦੇ। ਇਸ ਕਰਕੇ ਕਈ ਲੋਕ ਡਿਪਰੈਸਡ ਵੀ ਫੀਲ ਕਰਦੇ ਨੇ ਤੇ ਇਕੱਲਾਪਨ ਵੀ ਬਹੁਤ ਫੀਲ ਹੁੰਦਾ ਹੈ, ਜਿਸ ਤੋਂ ਬਾਅਦ ਸਾਡੇ ਸੁਭਾਅ 'ਚ ਕਾਫੀ ਫਰਕ ਨਜ਼ਰ ਆਉਂਦਾ ਹੈ। ਤੇ ਲਾਸਟ ਵਿੱਚ ਜੇ ਆਪਾਂ ਇਮੀਗ੍ਰੈਂਟਸ ਨੂੰ ਕਹਿ ਰਹੇ ਹਾਂ ਕਿ ਉਹ ਬਦਲ ਗਿਆ ਹੈ ਜਾਂ ਉਹ ਫੋਨ ਨਹੀਂ ਕਰਦਾ, ਤਾਂ ਆਪਾਂ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਫੋਨ ਕਰਨਾ ਕਿਹਦਾ ਬਣਦਾ ਹੈ, ਸਾਡਾ ਜੋ ਇੰਡੀਆ ਆਪਣੇ ਪਰਿਵਾਰ 'ਚ ਰਾਜੀ ਖੁਸ਼ੀ ਬੈਠਾ ਹੈ, ਜਾਂ ਉਸਦਾ ਜੋ ਇੱਥੇ ਕੰਮ ਤੋਂ ਥੱਕਿਆ ਆਇਆ ਹੈ ਤੇ ਘਰੇ ਆ ਕੇ ਆਪਣਾ ਰੋਟੀ ਪਾਣੀ ਵੀ ਆਪ ਕਰ ਰਿਹਾ ਤੇ ਆਪਣੇ ਅਗਲੇ ਦਿਨ ਦੀ ਤਿਆਰੀ ਵੀ ਕਰ ਰਿਹਾ, ਕਿਉਂਕਿ ਅਗਲੇ ਦਿਨ ਉਹਨੇ ਕੰਮ ਤੇ ਵੀ ਜਾਣਾ ਹੈ। ਸੋ ਹਰ ਇੱਕ ਬੰਦਾ ਇੱਥੇ ਆਪਣੇ ਅੰਦਰ ਦੀ ਲੜਾਈ ਆਪ ਲੜ ਰਿਹਾ ਹੈ, ਜਿਸ ਦੇ ਬਾਰੇ ਬਾਹਰਲੇ ਬੰਦੇ ਨੂੰ ਕੋਈ ਖਬਰ ਨਹੀਂ ਹੈ ਤੇ ਨਾ ਹੀ ਉਹ ਕਿਸੇ ਨੂੰ ਦੱਸਦਾ ਹੈ, ਬਸ ਖਾਮੋਸ਼ ਹੋ ਜਾਂਦਾ ਹੈ, ਜਿਸ ਨੂੰ ਆਪਾਂ ਬਿਨਾਂ ਸੋਚੇ ਸਮਝੇ ਐਟੀਟਿਊਡ ਜਾਂ ਈਗੋ ਕਹਿ ਦਿੰਦੇ ਹਾਂ।